ਸਤਲੁਜ ਵਿੱਚ ਪਾਣੀ ਦਾ ਬਹਾਵ ਜਿਹੜਾ ਕਾਫੀ ਵੱਧ ਚੁੱਕਾ, ਜਿਸ ਕਰਕੇ ਲੋਕ ਜਿਹੜੇ ਆ ਉਹ ਕਾਫੀ ਜਿਹੜੇ ਸਰਹੱਦੀ ਇਲਾਕੇ ਦੇ ਨਾਲ ਨਾਲ ਜਿਹੜੇ ਰਹਿੰਦੇ ਆ, ਦਰਿਆਵਾਂ ਦੇ ਨਾਲ ਨਾਲ ਜਿਹੜੇ ਲੋਕ ਰਹਿੰਦੇ ਆ, ਉਹ ਕਾਫੀ ਪਰੇਸ਼ਾਨ ਜਿਹੜੇ ਆ ਉਹ ਦਿਖਾਈ ਦੇ ਰਹੇ ਆ। ਇੱਥੇ ਜਿਹੜੇ ਕਾਫੀ ਜਿਹੜੀਆਂ ਬ- ਜ਼ਮੀਨਾਂ ਨੂੰ ਜਿਹੜੀ ਢਾਹ ਵੀ ਲੱਗੀ ਆ ਤੇ ਜ਼ਮੀਨਾਂ ਦਾ ਜਿਹੜੀਆਂ ਖੁਰ ਕੇ ਉਹ ਪਾਣੀ ਦੇ ਵਿੱਚ ਵੀ ਜਾ ਚੁੱਕੀਆਂ, ਜਿਸ ਕਰਕੇ ਹੁਣ ਵੀ ਪ੍ਰਸ਼ਾਸਨ ਜਿਹੜਾ ਉਹ ਨੀਂਦ ਤੋਂ ਜਾਗਿਆ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮਨਰੇਗਾ ਦੇ ਤਹਿਤ ਜਿਹੜਾ ਕੰਮ ਆ ਉਹ ਕਰਵਾਇਆ ਜਾ ਰਿਹਾ, ਜੋ ਦਰਸਾਉਂਦਾ ਵੀ ਲੋਕ ਜਾਂ ਲੋਕਾਂ ਨੂੰ ਜਿਹੜਾ ਇੱਥੇ ਲਾਇਆ ਗਿਆ ਤਾਂ ਜੋ ਇਹ ਜਿਹੜੀ ਢਾਹ ਲੱਗੀ ਆ ਖੇਤਾਂ ਨੂੰ ਹੋਰ ਨਾ ਵਧੇ, ਇਹ ਜਿਹੜਾ ਪਾਣੀ ਆ ਹੋਰ ਉਹਨਾਂ ਦੇ ਘਰਾਂ ਤੱਕ ਨਾ ਪਹੁੰਚੇ, ਕਿਉਂਕਿ ਕਾਫੀ ਜਿਹੜੀਆਂ ਫਸਲਾਂ ਹੈਗੀਆਂ ਉਹ ਬਰਬਾਦ ਹੋ ਚੁੱਕੀਆਂ ਨੇ। ਤੇ ਮ, ਕਹਿ ਸਕਦੇ ਆ ਵੀ ਜਿਹਨੇ ਵੀ ਜਿਹੜੇ ਥੱਲੇ ਇਲਾਕੇ ਆ ਉਹ ਪਾਣੀ ਦੀ ਚਪੇਟ ਵਿੱਚ ਦਿਖਾਈ ਦੇ ਰਿਹਾ। ਤੁਹਾਨੂੰ ਇੱਕ ਵਾਰੀ ਅਸੀਂ ਤਸਵੀਰਾਂ ਵੀ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਜਿਹੜਾ ਮਨਰੇਗਾ ਦੇ ਤਹਿਤ ਜਿਹੜਾ ਇਹ ਕੰਮ ਕੀਤਾ ਜਾ ਰਿਹਾ, ਵੀ ਕਾਫੀ ਜਿਹੜੀਆਂ ਬੀਬੀਆਂ ਉਹ ਕੰਮ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ। ਲੇਕਿਨ ਇੱਥੇ ਕਈ ਮਜਬੂਰ ਲੋਕ ਵੀ ਹੈਗੇ ਆ ਜਿਨ੍ਹਾਂ ਦਾ ਹੁਣ ਫਸਲਾਂ ਖਰਾਬ ਹੋ ਚੁੱਕੀਆਂ ਨੇ, ਲੇਕਿਨ ਉਹਨਾਂ ਦਾ ਜਿਹੜਾ ਪੇਟ ਪਾਲਣਾ, ਉਹਨੇ ਆਪਣੇ ਤੇ ਆਪਣੇ ਬੱਚਿਆਂ ਦਾ ਪਾਲਣਾ, ਇਸ ਕਰਕੇ ਉਹ ਮਨਰੇਗਾ ਤਹਿਤ ਇੱਥੇ ਕੰਮ ਕਰਨ ਨੂੰ ਵੀ ਮਜਬੂਰ ਦਿਖਾਈ ਦੇ ਰਹੀਆਂ, ਕਿਉਂਕਿ ਉਹਨਾਂ ਦਾ ਕਹਿਣਾ ਵੀ ਹੁਣ ਸਾਡੇ ਕੋਲ ਕੋਈ ਸਾਧਨ ਨਹੀਂ, ਸਰਕਾਰ ਤੇ ਨੇ ਉਮੀਦਾਂ ਲਾਈਆਂ ਹੋਈਆਂ, ਜੇ ਉਹ ਮਤਲਬ ਕਿ ਮੁਆਵਜ਼ਾ ਦਵੇ ਤੇ ਜਾਂ ਨੁਕਸਾਨ ਦੀ ਭਰਪਾਈ ਕਰੇ ਜਾਂ ਖਾਣ ਪੀਣ ਦਾ ਕੋਈ ਸਮਾਨ ਦਵੇ ਤੇ ਤਾਂ ਹੀ ਅਸੀਂ ਅੱਗੇ ਵਧ ਸਕਦੇ ਹਾਂ। ਇਹ ਮਾਤਾ ਜੀ, ਕੀ ਹਾਲਾਤ ਨੇ ਇਸ ਟਾਈਮ?
ਹਾਲਾਤ ਬਹੁਤ ਮਾੜੇ ਨੇ।
ਵੋਟਾਂ ਲੈ ਤੇ ਅੱਗੇ ਚਲੇ ਜਾਂਦੇ।
ਹਾਂ, ਤੇ ਹਾਲਾਤ ਬਹੁਤ ਮਾੜੇ ਨੇ ਤੇ ਸਾਨੂੰ ਤਾਂ ਪਿੱਛੇ ਦਾ ਦਾ ਮਰਲਾ ਇੱਕ ਇੱਕ ਘਰ ਨੂੰ ਥਾਂ ਚਾਹੀਦੀ ਏ ਇੱਥੋਂ ਹੇਠ ਤੋਂ ਪਿੱਛੇ ਥਾਂ ਮਿਲੇ, ਹਰ ਇੱਕ ਨੂੰ ਮ- ਮਿਲਣੀ ਚਾਹੀਦੀ ਏ ਵੀ ਜਿੱਥੇ ਜਾ ਤੇ ਟਿਕਾਣਾ ਬਣਾ ਲਈਏ। ਅੱਧੀ ਰਹਿਸ਼ ਉੱਥੇ ਹੋਵੇ ਤਾਂ ਅੱਧੀ ਇੱਥੇ ਕਰ ਲਈ ਖੇਤੀਬਾੜੀ ਦਾ।
ਹੁਣ ਕਿੰਨਾ ਨੁਕਸਾਨ ਪਾਣੀ ਨਾਲ ਹੋ ਗਿਆ?
ਹੈਂ, ਨੁਕਸਾਨ ਬਹੁਤ ਹੀ ਹੋ ਗਿਆ ਸਾਡਾ। ਜਦ ਟੇਢਾ ਤੇ ਹੋ ਗਿਆ ਝੋਨਾ ਤੇ ਉਹਨੇ ਆਖਿਆ ਕਿ ਉਹਨੇ ਲਾਵਣ ਲੱਗਣੀ ਮੁੰਜਰ ਉਤਾ ਤੇ ਕੀ ਫਸਲ ਹੋਣਾ, ਉਹ ਤਾਂ ਕਿਸੇ ਕੰਮ ਦਾ ਨਹੀਂ। ਖਾਤਾ ਹਰ ਪਾ ਲੈਣੇ, ਝੋਨੇ ਤਿਆਰ ਕਰ ਲਏ ਨੇ।
ਆ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਅ, ਨੌਜਵਾਨ ਲ- ਕੁੜੀਆਂ ਉਹ ਵੀ ਜਿਹੜੀਆਂ ਕੰਮ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ, ਕਿਉਂਕਿ ਬੀਬੀਆਂ ਵੀ ਜਿਹੜੀਆਂ ਕੰਮ ਨਾਲ ਉਹ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ, ਕਿਉਂਕਿ ਉਹਨਾਂ ਉਹਨਾਂ ਦਾ ਜੇ ਕਹਿਣਾ ਵੀ ਇਹ ਜਿਹੜਾ ਪਾਣੀ ਆ ਹੋਰ ਜਿਹੜਾ ਵੱਧ ਕੇ ਉਹ ਅੱਗੇ ਨਾ ਵਧੇ, ਕਿਉਂਕਿ ਲੋਕਾਂ ਦਾ ਨੁਕਸਾਨ ਜਿਹੜਾ ਹੋਰ ਨਾ ਹੋਵੇ। ਇੱਥੇ ਮੌਜੂਦ ਅ, ਅ, ਲੋਕਾਂ ਨਾਲ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਆਖਿਰ ਕਿੰਨਾ ਕੁ ਜਿਹੜਾ ਉਹ ਨੁਕਸਾਨ ਹੋ ਰਿਹਾ ਤੇ ਜਿਹੜਾ ਵੀ ਇਹ ਸਾਰਾ ਵੀ ਢਾਹ ਜਿਹੜੀ ਲੱਗੀ ਹੈ ਉਹਨੂੰ ਪੂਰਨ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਵੱਡੀ ਅਮ, ਤਾਦਾਦ ਵਿੱਚ ਬੀਬੀਆਂ ਜਿਹੜੀਆਂ ਉਹ ਕੰਮ ਕਰਦੀਆਂ ਹੋਈਆਂ ਇੱਥੇ ਦਿਖਾਈ ਦੇ ਰਹੀਆਂ। ਭੈਣ ਜੀ, ਇਹ ਕੀ ਹਾਲਾਤ ਨੇ ਇਸ ਟਾਈਮ? ਦੇਖੋ, ਕਈ ਬੋਲਣ ਨੂੰ ਜਿਹੜੇ ਆ ਉਹ ਤਿਆਰ ਨਹੀਂ, ਸ਼ਰਮਾਂਦੇ ਆ ਮੀਡੀਆ ਦੇ ਅੱਗੇ ਆਉਣ ਨੂੰ। ਅਸੀਂ ਗੱਲ ਕਰਦੇ ਹਾਂ ਲੋਕਾਂ ਦੇ ਨਾਲ ਵੀ ਆਖਿਰ ਹੋਰ ਕੀ ਜਿਹੜੇ ਹਾਲਾਤ ਨੇ ਕਿ ਜਿਹੜੇ ਪੈਦਾ ਹੋਏ ਨੇ ਜਿਨ੍ਹਾਂ ਕਰਕੇ ਇਹਨਾਂ ਨੂੰ ਵੱਡੀਆਂ ਮੁਸ਼ਕਲਾਂ ਆਈਆਂ ਹੋਈਆਂ ਨੇ। ਵੀਰੇ, ਕੀ ਹਾਲਾਤ ਨੇ ਇਸ ਟਾਈਮ ਪਾਣੀ ਦੇ?
ਪਾਣੀ ਜੀ ਬਹੁਤ ਆ ਰਿਹਾ ਹੈ।
ਹੂੰ
ਅਸੀਂ ਲੱਗੇ ਹਾਂ ਨਰੇਗਾ ਦੇ ਕੰਮ ਕਰਦੇ ਪਏ ਹਾਂ ਤੇ ਆਹ ਗੱਟੇ ਭਰਦੇ ਪਏ ਹਾਂ।
ਹਾਂ ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਆਹ ਸਾਰੇ ਝੋਨੇ ਤੇ ਪਾਣੀ ਬੜਾ ਫਿਰਦਾ।
ਅੱਛਾ,
ਹਾਂਜੀ
ਇਹ ਜਿਹੜੀ ਜ਼ਮੀਨਾਂ ਨੂੰ ਜ਼ਮੀਨਾਂ ਜਿਹੜੀ ਖੁਰੀਆਂ ਇਹ ਵੀ ਢਾਹ ਲੱਗੀ?
ਹਾਂਜੀ, ਇਹ ਢਾਹ ਲੱਗੀ ਦਰਿਆ ਦੀ ਜੀ, ਤੇ ਤਾਂ ਕਰਕੇ ਸਾਰੇ ਪਾਣੀ ਡਿੱਗੇ ਜਾਂਦੀ ਵਿੱਚ।
ਅੱਛਾ, ਹੂੰ ਹੁਣ ਕੀ ਉਮੀਦ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ, ਪ੍ਰਸ਼ਾਸਨ ਤੋਂ ਅਸੀਂ ਉਮੀਦ ਕਰਨੇ ਹਾਂ ਵੀ ਸਾਡੀ ਸਹਾਇਤਾ ਕੀਤੀ ਜਾਵੇ ਆ ਕੇ।
ਹੂੰ ਪਰ ਆਹ ਕੰਮ ਤਾਂ ਲੱਗਿਆ ਹੋਇਆ, ਕੰਮ ਤਾਂ ਲਾਇਆ ਹੋਇਆ, ਬ- ਗੱਟੂ ਤਾਂ ਭਰਦੇ ਪਏ ਹੋ ਕਿ ਕੋਈ ਪੱਕੇ ਇੰਤਜ਼ਾਮ ਹੋਣੇ ਚਾਹੀਦੇ ਆ?
ਪੱਕੇ ਇੰਤਜ਼ਾਮ, ਇੱਥੇ ਨੋਜ ਬਣਨੀ ਚਾਹੀਦੀ ਜੀ।
ਹੂੰ।
ਹਾਂਜੀ, ਅੱਗੇ ਬੜਾ ਸਮਾਂ ਹੋ ਗਿਆ, ਹਰ ਵਾਰੀ ਇੱਥੋਂ ਪਾਣੀ ਟੁੱਟਦਾ ਹੈ ਤੇ ਇੱਥੇ ਕੋਈ ਆਉਂਦਾ ਹੀ ਨਹੀਂ।
ਅੱਛਾ।
ਇਹ ਤੇ ਪੈਲੀ ਲੁੜੀ ਜਾਂਦੀ ਵਿੱਚ, ਡਿੱਗੀ ਜਾਂਦੀ ਸਾਰੀ।
ਆਹ ਪਿੱਛੇ ਵੇਖੋ ਕਿੰਨੇ
ਹਾਂਜੀ।
ਪੈਲੀ ਡਿੱਗੀ ਜਾਂਦੀ ਸਾਰੀ, ਅਹ ਦਰਿਆ ਮੱਲੀ ਜਾਂਦਾ ਹੈ। ਗਰੀਬ ਗੁਰਬਾ ਕਿੱਥੋਂ ਕੋਈ ਖਾਵੇਗਾ?
ਪਰ ਹੁਣ ਜੇ ਇਹ ਹਾਲਾਤ ਹੈ ਮਾਤਾ ਜੀ, ਤੁਸੀਂ ਕੰਮ ਤਾਂ ਲੱਗੇ, ਹੁਣ ਕੁਛ ਨਾ ਕੁਛ ਤਾਂ ਇੰਤਜ਼ਾਮ ਹੋਏਗਾ, ਨਾ ਰੁਕੇਗਾ ਪਾਣੀ?
ਇਹਦੇ ਨਾਲ ਕੁਛ ਨਾ ਕੁਛ ਰੁਕੇਗਾ, ਪਰ ਪੂਰ- ਪੱਕਾ ਤਾਂ ਨੋਚ ਬੰਨਣੀ ਪਏਗੀ।
ਹਾਂਜੀ।
ਪੱਕਾ ਤਾਂ ਨੋਚ ਬੰਨਣੀ ਪਏਗੀ ਇੱਥੇ ਪੱਥਰਾਂ ਦੀ, ਫਿਰ ਰੁਕੇਗਾ।
ਹਾਂ ਹਾਂ ਅ, ਗੱਟੂਆਂ ਨਾਲ ਨਹੀਂ ਰੁਕਣਾ?
ਗੱਟੂਆਂ ਨਾਲ ਘੱਟ ਹੀ ਰੁਕੇਗਾ, ਮਾੜਾ ਮੋਟਾ ਠੱਲ ਪਈ ਹੈ।
ਹੂੰ।
ਹਾਂ, ਪੂਰੀ ਨਹੀਂ ਪਈ।
ਦੇਖੋ ਤੁਸੀਂ, ਲੋਕ ਜਿਹੜੇ ਆਪਣੀ ਆਪਣੀ ਮੰਗ ਜਿਹੜੀ ਕਰਦੇ ਦਿਖਾਈ ਦੇ ਰਹੇ ਆ, ਕਿਉਂਕਿ ਲੋਕਾਂ ਦਾ ਕਹਿਣਾ ਵੀ ਜਿਹੜੀ ਇੱਥੇ ਨੋਚਾਂ ਹੈਗੀਆਂ ਉਹ ਜਿਹੜੀਆਂ ਪੱਕੀਆਂ ਹੋਣੀਆਂ ਚਾਹੀਦੀਆਂ, ਪੱਥਰ ਦੀਆਂ ਜਿਹੜੀਆਂ ਲੱਗਣੀਆਂ ਚ- ਉਹ ਮ- ਬਣਨੀਆਂ ਚਾਹੀਦੀਆਂ, ਤਾਂ ਜੋ ਮਤਲਬ ਕਿ ਹਰ ਵਾਰ ਜਿਹੜਾ ਨੁਕਸਾਨ ਹੁੰਦਾ ਉਹ ਨੁਕਸਾਨ ਤੋਂ ਜਿਹੜਾ ਉਹ ਬਚਿਆ ਜਾ ਸਕੇ, ਕਿਉਂਕਿ ਹਰ ਵਾਰ ਜਿਹੜਾ ਇੱਥੋਂ ਜਿਹੜੀ ਢਾਹ ਲੱਗਦੀ ਹੈ ਤੇ ਜਿਸ ਕਰਕੇ ਖੇਤਾਂ ਵਿੱਚ ਲੋਕਾਂ ਦੇ ਪਾਣੀ ਚਲੇ ਜਾਂਦਾ ਤੇ ਫਸਲਾਂ ਵੱਡੀ ਤਾਦਾਦ ਵਿੱਚ ਜਿਹੜੀਆਂ ਖਰਾਬ ਵੀ ਹੋ ਜਾਂਦੀਆਂ। ਮੇਰੇ ਜੇ ਅੱਜ
ਇਹ ਵੇਖੋ ਜੀ, ਸਾਡੀ ਤਾਂ ਜ਼ਮੀਨ ਅੰਦਰ ਬਾਹਰ ਚਲੀ ਗਈ ਸਾਰੀ।
ਹੂੰ
ਇੱਥੇ ਘੱਟੋ ਘੱਟ ਵੀ ਚਾਲੀ ਕਿੱਲੇ ਜ਼ਮੀਨ ਗਈ ਚਲੀ ਸਾਡੀ ਤਾਂ।
ਹੂੰ
ਜਿਹੜੀ ਸਾਡੇ ਸਾਰੇ ਲੋਕਾਂ ਦੀ ਨਾਲ ਨਾਲ ਜ਼ਮੀਨ ਸੀ, ਉਹ ਸਾਰੀ ਢਾਹ ਲੱਗ ਗਈ ਜ਼ਮੀਨ ਅੰਦਰ। ਝੋਨਾ ਕਿਹੜਾ ਸਾਡਾ ਖੜਾ, ਉਹ ਵਿੱਚ ਲੈ ਗਿਆ।
ਹੂੰ
ਇਹ ਤੋਂ ਬਾਅਦ ਵਿੱਚ ਹੁਣ ਅਸੀਂ ਵੇਖਦੇ ਬਾਈ ਬਾਲ ਬੱਚਾ ਕਿੱਥੋਂ ਪਾਲਾਂਗੇ।
ਹੂੰ
ਇਹ ਡੀਸੀ ਸਾਹਿਬ ਨੂੰ ਕਹਿੰਦੇ ਵੀ ਅਸੀਂ ਵੀ ਸਾਡਾ ਹੈਗਾ ਛੇ ਮਹੀਨਾ ਬਾਅਦ ਕਿਵੇਂ ਫਸਲ ਪੱਕਦਾ ਹੈ ਤੇ ਸਾਨੂੰ ਉਹਦੇ ਕੁਛ ਦਿੱਤਾ ਜਾਵੇ ਕਰੇ ਤੇ ਸਾਡਾ ਫਿਰ ਜੀਵਨ ਹੁੰਦਾ, ਨਹੀਂ ਤਾਂ ਸਾਡਾ ਜੀਵਨ ਨਹੀਂ ਹੋਣਾ।
ਹੂੰ ਹੂੰ
ਐਂ ਦਿਹਾੜੀਆਂ ਤੇ ਕੀਤੀ ਜਾਵਾਂਗੇ, ਸਾਰੀ ਉਮਰ ਹੋ ਗਈ ਦਿਹਾੜੀਆਂ ਕਰਦੇ ਫਿਰ।
ਹੂੰ
ਹੁਣ ਵੀ ਸਾਨੂੰ ਦਿਹਾੜੀਆਂ ਤੇ ਹੀ ਲੱਗੇ ਹੋਏ, ਹੁਣ ਕੰਮ ਕਰਨ ਲੱਗੇ ਹਾਂ ਕਿ ਰੋਜ਼ਗਾਰ ਦਾ ਕੰਮ ਚੱਲਦਾ ਹੈ, ਜੇ ਉੱਧਰ ਲੱਗ ਜਾਈਦਾ, ਬਾਕੀ ਸਾਨੂੰ ਇੱਧਰ ਹੀ ਹੈ ਕੰਮ। ਕਿਹੜਾ ਸਾਡੀ ਖੇਤੀ ਡਿੱਗ ਗਈ, ਸਾਨੂੰ ਬੜੀ ਪਰੇਸ਼ਾਨੀ ਹੈ। ਸਾਰੇ ਝੋਨੇ ਡੁੱਬ ਗਏ, ਕੋਈ ਇੱਥੇ ਬਚਿਆ ਨਹੀਂ ਇੱਧਰ ਤੇ ਸਾਰੇ ਫਨਾਹ ਹੋ ਗਏ।
ਹੂੰ
ਹੁਣ ਝੋਨਾ ਵਿੱਚ ਕੁਛ ਨਹੀਂ ਰਹਿ ਗਿਆ ਵੀ।
ਕਿਹੜੇ ਪਿੰਡ ਨੇ ਖਾਸ ਤੌਰ ਤੇ ਪਾਣੀ ਵਿੱਚ ਆਏ ਮਾਰ ਪਈ?
ਆਹ ਸਾਡਾ ਜੀ ਪਿੰਡ ਤਾਂ ਟਿੰਡੀ ਵਾਲਾ ਹੈ।
ਹੂੰ
ਟਿੰਡੀ ਵਾਲੇ ਤੋਂ ਬਾਕੀ ਕਾਲੂ ਵਾਲੇ ਵਿੱਚ ਪਾਣੀ ਹੋ ਗਿਆ। ਇੱਧਰ ਦਰਿਆ ਇੱਧਰੋਂ ਵੀ ਨਦੀ ਹੋ ਗਿਆ, ਇੱਧਰੋਂ ਪੈਣ ਲੱਗ ਪਿਆ ਪੁੱਤੂ ਟਿੰਡੀ ਵਾਲੇ ਤੋਂ ਪਾਕਿਸਤਾਨ ਵੱਲ।
ਗੱਟੀ ਰਾਜੋ।
ਹਾਂਜੀ, ਤੇ ਅਸੀਂ ਤਾਂ ਕਹਿੰਦੇ ਵੀ ਵੀ ਕੋਈ ਆਣ ਸਾਡੀ ਸਹੂਲਤਾਂ ਕਰਨ ਤੇ ਹਾਈ ਫੇਰ ਬਚ ਸਕਨੇ, ਨਹੀਂ ਤਾਂ ਸਾਡਾ ਕੋਈ ਨਹੀਂ ਹੱਲ ਸੋ।
ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਕਾਫੀ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਆ। ਤੁਹਾਨੂੰ ਨਾਲ ਨਾਲ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੀਆਂ ਬੀਬੀਆਂ ਉਹ ਕੰਮ ਆਪਣੇ ਲੱਗੀਆਂ ਹੋਈਆਂ, ਨਾਲ ਜਿਹੜੇ ਅ, ਬੰਦੇ ਆ ਜਿਹੜੇ ਆ ਉਹ ਵੀ ਆਪਣੇ ਕੰਮ ਜਿਹੜੇ ਆ ਲੱਗੇ ਹੋਏ ਨੇ। ਵੀ ਕਹਿ ਸਕਦੇ ਆ ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਕੰਮ ਜਿਹੜੇ ਆ ਉਹ ਲੱਗੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹਨਾਂ ਦਾ ਕਹਿਣਾ ਵੀ ਹੋਰ ਕੋਈ ਉਹਨਾਂ ਕੋਲ ਸਾਧਨ ਨਹੀਂ। ਇੱਕ ਤਾਂ ਪਾਣੀ ਬਹੁਤ ਤੇਜ਼ ਆ ਤੇ ਜਿਹੜਾ ਅਮ, ਇਹ ਵੀ ਕਹਿ ਸਕਦੇ ਆ ਵੀ ਇੱਥੇ ਨੁਕਸਾਨ ਜਿਹੜਾ ਹੁੰਦਾ ਉਹ ਲਗਾਤਾਰ ਹੋਰ ਨਾ ਵਧੇ, ਜਿਹਨੂੰ ਰੋਕਣ ਵਾਸਤੇ ਅਸੀਂ ਕੰਮ ਵੀ ਲੱਗੇ ਹੋਏ ਆ, ਨਾਲ ਸਹਿਯੋਗ ਵੀ ਕਰਦੇ ਪਏ ਆ ਤੇ ਜ਼ਿਆਦਾਤਰ ਲੋਕ ਦਿ- ਦਿਹਾੜੀਆਂ ਵੀ ਮਨਰੇਗਾ ਦੇ ਤਹਿਤ ਕਰਦੇ ਪਏ ਦਿਖਾਈ ਦੇ ਰਿਹਾ, ਕਿਉਂਕਿ ਪ੍ਰਸ਼ਾਸਨ ਨੇ ਇਹਨਾਂ ਨੂੰ ਇਸ ਕਰਕੇ ਲਗਾਇਆ ਵੀ ਹੋਰ ਜਿਹੜਾ ਵੀ ਇਹ ਜਿਹੜਾ ਪਾੜ ਪਿਆ- ਪਾ- ਕਹਿ ਸਕਦੇ ਆ ਜਿਹੜਾ ਇਹ ਜ਼ਮੀਨਾਂ ਜਿਹੜੀਆਂ ਪਾਣੀ ਵਿੱਚ ਜਾ ਰਹੀਆਂ ਨੇ, ਉਹ ਜਿਹੜੀ ਜਿਨ੍ਹਾਂ ਨੂੰ ਢਾਹ ਲੱਗੀ ਆ ਉਹ ਢਾਹ ਜਿਹੜੀਆਂ ਉਹ ਵਧਦੀਆਂ ਨਾ ਜਾਣ, ਜਿਸ ਕਰਕੇ ਉਹਨੂੰ ਰੋਕਣ ਵਾਸਤੇ ਫਟਾਫਟ ਜਿਹੜੇ ਆ ਇੰਤਜ਼ਾਮ ਜਿਹੜੇ ਆ ਉਹ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ। ਲੇਕਿਨ ਲੋਕਾਂ ਦੀ ਮੰਗ ਹੈ ਇੱਥੇ ਪੱਕੀਆਂ ਨੋਚਾਂ ਅਮ, ਬੰਦੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਹਰ ਵਾਰ ਜਿਹੜਾ ਗੱਟੂ ਦੇ ਨਾਲ ਇਹ ਰੋਕਣ ਦਾ ਕੰਮ ਜਿਹੜਾ ਕੀਤਾ ਜਾਂਦਾ, ਉਹ ਪੂਰਾ ਪੱਕਾ ਇੰਤਜ਼ਾਮ ਨਹੀਂ ਹੈਗਾ, ਜਿਸ ਕਰਕੇ ਹਰ ਵਾਰ ਜਿਹੜਾ ਨੁਕਸਾਨ ਹੈ ਉਹ ਖੇਤਾਂ ਨੂੰ ਹੁੰਦਾ ਤੇ ਇਹਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਨੂੰ ਸਖਤ ਕਦਮ ਜਿਹੜੇ ਆ ਉਠਾਉਣੇ ਚਾਹੀਦੇ ਆ ਤਾਂ ਜੋ ਇਹਨਾਂ ਲੋਕਾਂ ਦੀ ਜਿਹੜੀਆਂ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਪਾਣੀ ਵਿੱਚ ਜਿਹੜੀ ਆ ਉਹ ਖਰਾਬ ਹੁੰਦੀ ਹਰ ਵਾਰ ਦਿਖਾਈ ਦਿੰਦੀ ਆ, ਉਹਦੇ ਤੋਂ ਜਿਹੜਾ ਇਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ। ਕਿਸ ਤਰ੍ਹਾਂ ਦੀ ਮਦਦ ਦਾ ਆਸ਼ਵਾਸਨ ਦਿੱਤਾ ਲੋਕਾਂ ਨੂੰ?
ਦੇਖੋ, ਸਥਿਤੀ ਸਾਰੀ ਤੁਹਾਡੇ ਵੀ ਸਾਹਮਣੇ ਤੇ ਮੈਂ ਵੀ ਦੇਖ ਰਿਹਾ।
ਭਾਜੀ, ਥੋੜੀ ਜਿਹੀ ਆਈਡੀ।
ਪਾਣੀ ਇਸ ਕਦਰ ਆ ਰਿਹਾ ਹੈ ਕਿ ਜਿਹੜਾ ਇੱਕ ਕਿਸਮ ਦਾ ਵੀ ਕਿਤੇ ਕਿਤੇ ਮਾਰ ਵੀ ਹੋ ਰਹੀ ਹੈ, ਸੰਭਾਲਣਾ ਵੀ ਜਿਹੜੇ ਕਿਨਾਰੇ ਬਣੇ ਨੇ ਉਹਨਾਂ ਨੂੰ ਮੁਸ਼ਕਲ ਹੋ ਰਿਹਾ। ਪਰ ਜਿਹੜੇ ਸਾਡੇ ਕਿਨਾਰੇ ਹੈਗੇ ਨੇ ਸਰਕਾਰੀ ਤੌਰ ਤੇ ਕਿਤੇ ਕਿਨਾਰੇ ਨਹੀਂ ਟੁੱਟੇ, ਤੇ ਜਿਹੜੇ ਪਾਣੀ ਹੁਣ ਇਸ ਤਰੀਕੇ ਨਾਲ ਆ ਕੇ ਜਿਵੇਂ ਕਾਹਲੂ ਵਾਲਾ ਪਿੰਡ, ਹੁਣ ਇਹਦੇ ਪਰਲੇ ਪਾਸੇ ਵੀ ਪਾਣੀ ਆ ਗਿਆ, ਇਧਰਲੇ ਪਾਸੇ ਵੀ ਪਾਣੀ ਆ ਗਿਆ, ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੈ। ਤੇ ਆਹ ਹੁਣ ਇੱਥੇ ਜਿਹੜੀ ਜ਼ਮੀਨ ਨੂੰ ਇਹ ਖੋਰਾ ਲੱਗਿਆ ਹੋਇਆ ਸੀ, ਆਹ ਦੇਖੋ ਸਾਡੇ ਕਿੰਨੇ ਇੱਥੇ ਵਰਕਰ ਲੱਗੇ, ਸਾਡੇ ਸਾਰੇ ਆਫੀਸਰ ਸਾਹਿਬਾਨ, ਮੈਡਮ ਡੀਸੀ ਇੱਥੇ ਖੜੇ ਆ, ਤੇ ਸਾਡੇ ਡਿਪਾਰਟਮੈਂਟ ਦੇ ਐਸਸੀ ਐਕਸ਼ਨ, ਜੇਈ, ਐਸਡੀਓ ਤੇ ਵੱਡੀ ਗਿਣਤੀ ਦੇ ਵਿੱਚ ਲੇਬਰ ਇੱਥੇ ਲਾ ਕੇ ਤਾਂ ਕਿ ਜ਼ਮੀਨ ਇੱਧਰੋਂ ਖੋਰਾ ਨਾ ਲੱਗ ਜਾਵੇ, ਜ਼ਮੀਨ ਦੀ ਬਚਤ ਹੋ ਜਾਵੇ, ਉਹ ਸਾਰੇ ਲੱਗੇ ਨੇ।
ਭਾਜੀ, ਆਈਡੀ ਨੀਚੇ ਕਰੋ ਥੋੜੀ ਜਿਹੀ, ਆਈਡੀ ਦਿਖ।
ਸੋ ਇਸ ਸਮੇਂ ਜੋ ਗੱਲ ਹੈ ਸਭ ਤੋਂ ਵੱਡੀ ਕਿ ਦੇਖੋ ਪਾਣੀ ਆਉਣਾ ਇਹ ਤਾਂ ਕੁਦਰਤ ਦੀ ਹੈ, ਬਰਸਾਤ ਹੋਣੀ ਇਹ ਸਭ ਕੁਦਰਤ ਦਾ ਹੈ, ਪਰ ਇਸ ਤੋਂ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ, ਘੱਟ ਤੋਂ ਘੱਟ ਨੁਕਸਾਨ ਕਿਵੇਂ ਹੋਵੇ, ਜਿਹੜੇ ਲੋਕ ਪਾਣੀ ਦੇ ਵਿੱਚ ਘਿਰ ਗਏ ਉਹਨਾਂ ਨੂੰ ਰਾਹਤ ਸਮੱਗਰੀ ਕਿਵੇਂ ਪਹੁੰਚਾਈ ਜਾਵੇ। ਸੋ ਇਹ ਗੱਲ ਹੈ ਸਭ ਤੋਂ ਵੱਡੀ ਹੁਣ ਦੇਖਣ। ਸੋ ਅਸੀਂ ਇਸ ਗੱਲ ਤੇ ਪਹਿਰਾ ਦੇ ਰਹੇ ਹਾਂ।
ਸਰ, ਮੁਆਵਜ਼ੇ ਦੀ ਗੱਲ ਆ ਰਹੀ ਹੈ ਕਿ ਕਿਸਾਨ ਕਹਿ ਰਹੇ ਕਿ ਸਾਡੀ ਜ਼ਮੀਨਾਂ ਜਿਹੜੀਆਂ ਪਾਣੀ 'ਚ ਆ ਗਈਆਂ, ਚਪੇਟ 'ਚ ਆ ਗਈਆਂ, ਉਹਦੇ ਮੁਆਵਜ਼ੇ ਦੀ ਮੰਗ ਵੀ ਕਰ ਰਹੇ ਸਰ।
ਮੈਂ ਉਹ ਵੀ ਗੱਲ ਕਰਦਾ ਸੀ। ਪਹਿਲਾਂ ਦੇਖੋ ਜੋ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਗੱਲ ਹੈ, ਅਸੀਂ ਸਾਰੇ ਹਲਕੇ ਨੂੰ ਜਿੱਥੇ ਜਿੱਥੇ ਵੀ ਇਫੈਕਟਡ ਹੈ ਉੱਥੇ ਸੈਕਟਰ ਦੇ ਵਿੱਚ ਵੰਡ ਕੇ ਅਸੀਂ ਸਾਰੇ ਆਫੀਸਰ ਦੀ ਡਿਊਟੀ ਲਾਈ ਹੋਈ ਹੈ। ਸਾਰੇ ਜਿਹੜੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਉਹ ਅਧਿਕਾਰੀ ਲੱਗੇ ਹੋਏ ਆ, ਪੂਰੇ ਕੋਆਰਡੀਨੇਸ਼ਨ ਦੇ ਨਾਲ ਹਰ ਇੱਕ ਜਗ੍ਹਾ ਮੈਡੀਕਲ ਟੀਮਾਂ ਪਹੁੰਚ ਰਹੀਆਂ ਨੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਇਸ ਗੱਲ ਤੇ ਲੱਗਿਆ। ਤੇ ਅੱਜ ਮੈਨੂੰ ਇਹ ਤਸੱਲੀ ਹੈ ਇਸ ਗੱਲ ਦੀ ਕਿ ਕੱਲ੍ਹ ਮੈਂ ਇੱਥੇ ਕਪੂਰਥਲੇ ਗਿਆ ਸੀ, ਉੱਥੇ ਅਸੀਂ ਢਾਣੀਆਂ ਤੇ ਵੀ ਜਾ ਕੇ ਜਿਹੜੇ ਲੋਕ ਪਾਣੀ ਤੇ ਘਿਰੇ ਹੋਏ ਆ, ਲੋਕ ਤਸੱਲੀ ਜ਼ਾਹਰ ਕਰ ਰਹੇ ਸੀ ਕਿ ਦੇਖੋ ਜੀ, ਸਮਝਦੇ ਤਾਂ ਦੇਖੋ ਸਾਰੇ ਹੀ ਆ ਵੀ ਪਾਣੀ ਤੇ ਕਿਸੇ ਦੇ ਸਾਰੇ ਨਹੀਂ ਆ, ਪਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ।
ਰਾਈਟ।
ਸੋ ਜਿੱਥੇ ਤੱਕ ਮੁਆਵਜ਼ੇ ਦਾ ਤਾਲੁਕ ਆ, ਮੁਆਵਜ਼ਾ ਬਿਲਕੁਲ ਹੁਣ ਤਾਂ ਸਾਡੇ ਸਾਹਮਣੇ ਜਿਹੜੀ ਸਥਿਤੀ ਹੈ ਇਹਨਾਂ ਲੋਕਾਂ ਨੂੰ ਸੰਭਾਲਣ ਦੀ ਹੈ, ਤੇ ਜਿੱਥੇ ਕੋਈ ਇਸ ਤਰ੍ਹਾਂ ਦੇ ਪੁਆਇੰਟ ਨੇ ਜਿਵੇਂ ਇਸ ਤਰ੍ਹਾਂ ਆਪਾਂ ਮਜ਼ਬੂਤ ਇੱਥੇ ਖੜੇ ਕਰਨ ਲੱਗ ਰਹੇ ਹਾਂ, ਉਹ ਮਜ਼ਬੂਤ ਕਰਨ ਦੀ ਹੈ, ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਹੈ। ਤੇ ਅਸੀਂ ਸਾਰੇ ਹੁਕਮ ਕਰਤੇ ਆ ਕਿ ਸਾਰੀ ਗਰਦੌਰੀ ਕਰਕੇ ਜੋ ਮੁਆਵਜ਼ਾ ਹੈ ਐਜ ਪਰ ਲਾਅ ਉਹ ਸਾਰਾ ਅਸੀਂ ਲੋਕਾਂ ਨੂੰ ਦੇਵਾਂਗੇ, ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਉਹਦੀ ਵੀ ਰਾਖੀ ਕਰਾਂਗੇ। ਤੇ ਹੁਣ ਜਾਨ ਮਾਲ ਦੀ ਰਾਖੀ ਹੈ ਜਿਹੜੀ ਉਹ ਸਾਰੀ ਸਰਕਾਰ ਦਿਨ ਰਾਤ ਲੱਗੀ ਹੈ। ਅਸੀਂ ਚਾਰ ਜ਼ਿਲ੍ਹੇ ਜ਼ਿਆਦਾ ਇਫੈਕਟਡ ਨੇ, ਅਸੀਂ ਦੋ ਦੋ ਮੰਤਰੀਆਂ ਦੀ ਵੀ ਉੱਥੇ ਡਿਊਟੀ ਲਾਈ ਹੈ। ਸਾਡੇ ਮੰਤਰੀ ਸਾਹਿਬਾਨ ਵੀ ਉੱਥੇ ਜਾ ਕੇ ਬੈਠਣਗੇ, ਉਹ ਕੱਲ੍ਹ ਡਿਊਟੀਆਂ ਲਾਈਆਂ ਨੇ ਪਾਰਟੀ ਵੱਲੋਂ, ਉਹ ਵੀ ਜਾ ਕੇ ਉੱਥੇ ਬੈਠਣਗੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕੁਦਰਤ ਦੀ ਮਾਰ ਨੂੰ ਕੋਈ ਰੋਕ ਨਹੀਂ ਸਕਦਾ, ਪਰ ਸਾਡੇ ਵੱਲੋਂ ਸਭ ਪੁਖਤਾ ਪ੍ਰਬੰਧ ਨੇ, ਅਸੀਂ ਕਿਤੇ ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣ।
ਮੰਤਰੀ ਸਾਹਿਬ, ਇਹ ਕਾਲੂ ਵਾਲਾ ਪਿੰਡ ਹੈ।
ਸਰ, ਇੱਕ ਇੱਥੇ ਇੱਥੇ ਲੋਕਾਂ ਦੀ ਮੰਗ ਹੈਗੀ ਆ ਵੀ ਜਿਹੜੀਆਂ ਨੋਚਾਂ ਹੈਗੀਆਂ ਖੁਰਦੀਆਂ ਪਈਆਂ, ਇਹਨਾਂ ਨੂੰ ਪੱਕੇ ਤੌਰ ਤੇ ਪੱਥਰਾਂ ਦੀ ਜਿਹੜੀ ਬਣਵਾਈ ਜਾਵੇ ਤਾਂ ਜੋ ਹਰ ਵਾਰੀ ਜਿਹੜਾ ਨੁਕਸਾਨ ਹੁੰਦਾ ਉਹਦੇ ਤੋਂ ਬਚਾਅ ਹੋ ਸਕੇ।
ਉਹ ਮੈਂ ਪਹਿਲਾਂ ਕਹਿੰਦਾ, ਸਾਡੇ ਐਸਸੀ ਸਾਹਿਬ ਖੜੇ ਆ ਇੱਧਰ, ਡੀ ਸਾਹਿਬ ਨੇ ਕਿਹਾ, ਉਹ ਅਸੀਂ ਇਹਨਾਂ ਨੂੰ ਕਹਿੰਦਾ ਇੱਥੇ ਸਟੱਡ ਬਣਨ ਦੀ ਲੋੜ ਹੈ, ਸਟੱਡ ਅਸੀਂ ਬਣਾਵਾਂਗੇ। ਇਹ ਦੇਖ ਕੇ ਜਿਸ ਤਰ੍ਹਾਂ ਅਸੀਂ ਅਗਾਊਂ ਪ੍ਰਬੰਧ ਕੀਤੇ ਸੀ, ਹੁਣ ਆਹ ਜਿਹੜਾ ਬੰਨ ਹੈ ਨਾ, ਇਹ ਵੀ ਅਗਾਊਂ ਪ੍ਰਬੰਧਾਂ ਦੇ ਵਿੱਚ ਸੀ, ਇਹ ਪਹਿਲਾਂ ਨਹੀਂ ਸੀ ਇੱਥੇ।
ਜੀ।
ਇਹ ਅਸੀਂ ਦੋ ਸੌ ਛਿਹੱਤਰ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਹਿਲਾਂ ਖਰਚਿਆ ਕਿ ਜਿੱਥੇ ਵੀ ਕਿਤੇ ਖਤਰਾ ਹੈ ਉਹਨੂੰ ਪਹਿਲਾਂ ਠੀਕ ਕੀਤਾ ਜਾਵੇ, ਇਹ ਉਸ ਦੀ ਕੜੀ ਦਾ ਹਿੱਸਾ ਹੈ।
ਸਰ
ਸੋ ਸਾਰੇ ਪੰਜਾਬ 'ਚ ਅਸੀਂ ਕੀਤਾ। ਤੇ
ਸਰ ਇਹ ਕਾਲੂ ਵਾਲਾ ਸਰ ਇਹ ਕਾਲੂ ਵਾਲਾ ਪਿੰਡ ਹੈ।
ਅੱਠ ਦਹਾਕੇ ਹੋ ਗਏ ਨੇ ਜੀ, ਅੱਠ ਦਹਾਕੇ ਹੋ ਗਏ ਨੇ, ਹਰ ਸਾਲ ਸੇਮ ਪਾਣੀ ਆਉਂਦਾ, ਸੇਮ ਸਿਚੁਏਸ਼ਨ ਹੁੰਦੀ ਹੈ। ਹਰ ਸਾਲ ਹੀ ਕਰੋੜਾਂ ਰੁਪਏ ਜਿਹੜੇ ਖਰਚ ਕੀਤੇ ਜਾਂਦੇ, ਕਰੋੜਾਂ ਰੁਪਏ ਮੁਆਵਜ਼ਾ ਦਿੱਤਾ ਜਾਂਦਾ ਹੈ। ਕੀ ਇਹ ਸਥਿਤੀ ਹਰ ਸਾਲ ਐਵੇਂ ਦੀ ਐਵੇਂ ਚੱਲਦੀ ਰਹੇਗੀ? ਕੋਈ ਪਰਮਾਨੈਂਟ ਸੋਲੂਸ਼ਨ ਨਹੀਂ ਅੱਜ ਤੱਕ ਅੱਠ ਦਹਾਕਿਆਂ 'ਚ ਮਿਲਿਆ ਜੀ ਸਾਨੂੰ।
ਦੇਖੋ, ਤੁਸੀਂ ਦੱਸ ਦਿਓ ਮੈਨੂੰ ਜਿਹੜਾ ਸੋਲਿਊਸ਼ਨ ਹੈ, ਅਸੀਂ ਬੰਨ ਮਜ਼ਬੂਤ ਕਰ ਸਕਦੇ ਹਾਂ। ਸਾਡਾ ਕੋਈ ਬੰਨ ਟੁੱਟਿਆ ਮੈਨੂੰ ਉਹ ਦੱਸ ਦਿਓ। ਹੁਣ ਜੇ ਬੰਨਾਂ ਦੇ ਵਿਚਾਲੇ ਲੋਕੀ ਬੈਠੇ ਆ, ਉਹਨਾਂ ਨੇ ਆਰਜੀ ਬੰਨ ਬਣਾਏ ਹੋਏ ਨੇ, ਅਸੀਂ ਤੇ ਕਹਿੰਦੇ ਆ ਅਸੀਂ ਉਹਨਾਂ ਨੂੰ ਹੁਣ ਵੀ ਜਿਹੜੇ ਲੋਕ ਉੱਥੇ ਬੈਠੇ ਨੇ, ਅਸੀਂ ਕੱਲ ਮੈਂ ਜਾ ਕੇ ਬੇਨਤੀ ਕੀਤੀ ਉਹਨਾਂ ਨੂੰ ਵੀ ਤੁਸੀਂ ਬਾਹਰ ਆ ਜਾਓ। ਉੱਥੇ ਬਾਹਰ ਸਾਨੇ ਨੇ ਇਵੈਕੂਏਸ਼ਨ ਸੈਂਟਰ ਸਾਨੇ ਬਣਾਏ ਹੋਏ ਆ, ਸਾਡੀਆਂ ਸਾਰੀਆਂ ਟੀਮਾਂ ਬੈਠੀਆਂ ਨੇ, ਪਰ ਲੋਕੀ ਨਹੀਂ ਆ ਰਹੇ।
ਪਰ ਸਰ ਲੱਗਦਾ ਨਹੀਂ ਸਰ, ਜਿਹੜੇ ਬੰਦ
ਸਰ, ਉਹ ਘਰ ਕਿਵੇਂ ਛੱਡ ਸਕਦੇ ਨੇ ਜੀ ਉਹ?
ਮੈਂ
ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਆਰਜੀ ਬੰਦ ਬਣਦੇ ਆ, ਕਿ ਲੈਪਸ ਨਹੀਂ ਗਏ ਸਰ ਅਧਿਕਾਰੀਆਂ ਦਾ ਵੀ ਵੀ ਉਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਉਹ ਬਣਨ ਦੇ ਰਹੇ ਆ ਉੱਥੇ ਵੀ ਲੋਕਾਂ ਨੂੰ ਜਿਹੜਾ ਦਰਿਆਈ ਇਲਾਕੇ ਦੇ ਵਿੱਚ ਜ਼ਮੀਨਾਂ ਤੇ ਕਬਜ਼ਾ ਵੀ ਕਰਨ ਦੇ ਰਹੇ ਆ, ਆਰਜੀ ਬੰਨ ਵੀ ਬਣਵਾ ਰਹੇ ਆ।
ਦੇਖੋ, ਤੁਸੀਂ ਹੁਣ ਖੁਦ ਹੀ ਤੁਸੀਂ ਕਿਹਾ ਵੀ ਘਰ ਕਿਵੇਂ ਛੱਡਣ, ਹੁਣ ਕਿਸੇ ਨੂੰ ਮਜਬੂਰ ਤੇ ਨਹੀਂ ਕੀਤਾ ਜਾ ਸਕਦਾ ਵੀ ਤੁਸੀਂ ਘਰ, ਉਹ ਬੱਚਿਆਂ ਨੂੰ ਦੇਖ ਕੇ ਸਾਨੂੰ ਇਸ ਤਰ੍ਹਾਂ ਲੱਗਦਾ ਸੀ ਪਾਣੀ ਉੱਥੇ ਸੀ, ਪਰ ਉਹਨਾਂ ਨੂੰ ਕਿਹਾ ਵੀ ਅਸੀਂ ਤੇ ਦੇਖੋ ਪ੍ਰਬੰਧ ਕੀਤੇ ਆ,
ਨਹੀਂ, ਆਰਜੀ ਜਿਹੜੇ ਬੰਦ ਸਰ।
ਮੰਤਰੀ ਸਾਹਿਬ, ਇੱਕ ਪਿੰਡ ਕਾਲੂ ਵਾਲਾ ਹੈ, ਕਾਲੂ
ਬਾਕੀ ਸਾਨੂੰ ਲੋਕਾਂ ਦੀਆਂ ਇੱਛਾਵਾਂ ਦੇ ਵੀ ਫੁੱਲ ਚੜਾਉਣੇ ਪੈਂਦੇ ਆ।
ਮੰਤਰੀ ਸਾਹਿਬ, ਇੱਕ ਕਾਲੂ ਵਾਲਾ ਪਿੰਡ ਹੈ ਜਿਹੜਾ ਕਿ ਤਿੰਨ ਪਾਸੇ ਸਤਲੁਜ ਨਦੀ ਨਾਲ ਘਿਰਿਆ ਹੋਇਆ ਹੈ, ਇੱਕ ਪਾਕਿਸਤਾਨ ਨਾਲ। ਜਿਵੇਂ ਮੈਡਮ ਨੇ ਗੱਲ ਕੀਤੀ, ਉਹਦੀ ਕੋਈ ਸਾਰ ਵੀ ਨਹੀਂ ਲੈ ਰਿਹਾ, ਉਹਦੇ ਨੂੰ ਲੈ ਕੇ ਪੁਲ ਦੀ ਮੰਗ ਕਰ ਰਹੇ ਆ ਕਿ ਪ੍ਰਸ਼ਾਸਨ ਇਸ ਵੱਲ ਜਾਂ।
ਉਸ ਵੱਲ ਧਿਆਨ ਦੇਵਾਂਗੇ। ਜਿਹੜੀ ਸਾਰ ਲੈਣ ਦੀ ਗੱਲ ਆ, ਉਹ ਬਿਲਕੁਲ ਤੁਸੀਂ ਉੱਥੇ ਜਾ ਕੇ ਪਤਾ ਕਰ ਲਓ। ਅਸੀਂ ਇਹ ਵੀ ਹਦਾਇਤਾਂ ਕੀਤੀਆਂ ਨੇ ਮੈਨੇ ਜਿੱਥੇ ਜਿੰਨੇ ਵੀ ਲੋਕ ਅਫੈਕਟਡ ਨੇ, ਅਸੀਂ ਉਹਨਾਂ ਦੇ ਫੋਨ ਨੰਬਰ ਨੇ ਜਿਹੜੇ ਉਹ ਸਾਡੇ ਅਧਿਕਾਰੀਆਂ ਲਵੇ ਹੋਣਗੇ। ਉੱਥੇ ਅਸੀਂ ਕੰਟਰੋਲ ਰੂਮ ਜਿਹੜੇ ਸਥਾਪਿਤ ਕੀਤੇ ਨੇ, ਉਹਨਾਂ ਲਵੇ ਸਾਰਿਆਂ ਲਵੇ ਕੰਟਰੋਲ ਰੂਮ ਦਾ ਨੰਬਰ ਹੈ। ਅੱਧੀ ਰਾਤ ਉਹ ਆਵਾਜ਼ ਮਾਰਨਗੇ ਤਾਂ ਅੱਧੀ ਰਾਤ ਉੱਥੇ ਉਸੇ ਤਰ੍ਹਾਂ ਦੀ ਮਦਦ ਪਹੁੰਚਾਈ ਜਾਊਗੀ। ਤੇ ਅਸੀਂ ਖੁਦ ਹੁਣ ਫੋਨ ਕਰਕੇ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਕਿਸੇ ਚੀਜ਼ ਦੀ ਕਮੀ ਤੇ ਨਹੀਂ ਹੈ। ਪਰ ਮੈਂ ਇਹ ਗੱਲ ਤਾਂ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ, ਕਿ ਕਿਤੇ ਕੋਈ ਸਰਕਾਰ ਵੱਲੋਂ ਕਮੀ ਨਹੀਂ, ਕੁਦਰਤ ਦੀ ਮਾਰ, ਜਿਵੇਂ ਮੈਂ ਪਹਿਲਾਂ ਕਿਹਾ, ਕੁਦਰਤ ਤੇ ਕੁਦਰਤ ਹੈ, ਉਹ ਤੇ ਕਿਸੇ ਦਾ ਕੋਈ ਵੱਸ ਨਹੀਂ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.